ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈ ਜੀ, ਛੇ ਵੱਜਣ ਵਾਲੇ ਆ। ਆਪਾਂ ਪਸ਼ੂ ਪਾਣੀ ਧਾਣੀ ਪਿਆਲੇ ਤੇ ਧਾਰਾਂ ਚੋਣੇ ਸੀ। ਤੇ ਧਾਰਾਂ ਚੋਣ ਵੇਲੇ ਹੁਣ ਇਹਨਾਂ ਨੂੰ ਇਹ ਹੁੰਦੀ ਹੈ ਵੀ ਛੇਤੀ ਸਾਨੂੰ ਦਾਣਾ ਮਿਲ ਜੇ, ਭਾਵੇਂ ਥੋੜ੍ਹਾ ਦੁੱਧ ਤੇ ਭਾਵੇਂ ਬਾਹਲਾ। ਸਾਰਿਆਂ ਦੀ ਬਾਂ ਬਾਂ ਲਾਈਏ। ਗਾਈਆਂ ਇਸ ਤਰ੍ਹਾਂ ਕਰਦੀਆਂ ਹੁੰਦੀਆਂ, ਪਰ ਮੇਰੀਆਂ ਮੱਝਾਂ ਇਸ ਤਰ੍ਹਾਂ ਕਰਦੀਆਂ ਜੀ। ਤੇ ਲਓ ਜੀ, ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਬਾਕੀ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਜੇ ਜਿਸ ਰਿਲੇਟਡ ਮੇਰੀਆਂ ਵੀਡੀਓ ਜਾਂ ਬਲੌਗ ਹੁੰਦੇ ਆ ਜੇ ਆਪਣੇ ਭੈਣ ਭਰਾਵਾਂ ਦੇ ਵਿੱਚ। ਤੇ ਠੀਕ ਹੈ ਜੀ, ਆਪਾਂ ਬਾਹਲਾ ਟਾਈਮ ਤੁਹਾਡਾ ਨਹੀਂ ਖਰਾਬ ਕਰਦੇ ਤੇ ਅੱਜ ਆਪਾਂ ਤੁਹਾਨੂੰ ਨਿਊ ਟ੍ਰਿਕ ਦੱਸਦੇ ਆ ਘਰੇ ਪਸ਼ੂ ਕਿਵੇਂ ਚੈੱਕ ਕਰਗੇ। ਤੇ ਉੱਥੇ ਚੈੱਕ ਕੀਤਾ ਸੀ ਉਹ ਝੋਟੀ ਦਾ ਬਾਥਰੂਮ ਜੀ, ਤੇ ਮੈਂ ਪਹਿਲਾਂ ਟਰਾਈ ਕਰ ਕਰ ਹਟ ਗਈ ਤੇ ਹੁਣ ਇਹਨੇ ਹੁਣ ਬਾਥਰੂਮ ਕੀਤਾ। ਤੇ ਆਜੋ ਆਪਾਂ ਤੁਹਾਨੂੰ ਚੈੱਕ ਕਰਨ ਦਾ ਤਰੀਕਾ ਦੱਸਦੇ ਹਾਂ, ਕਿਉਂਕਿ ਪੱਕੀ ਥਾਂ ਤੇ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜੀ ਵੀ ਬਾਥਰੂਮ ਜੀਰਦਾ ਨਹੀਂ। ਓਹੋ, ਪਾਸੇ ਹੋ ਜੋ, ਉੱਤੇ ਹੋ ਹੋ ਖੜਦੀਆਂ ਮੇਰੇ, ਪਰਾਂ ਹੋ। ਕਿਉਂਕਿ ਆਪਾਂ ਪਸ਼ੂ ਦੀ ਰਾਖੀ ਤਾਂ ਨਹੀਂ ਰੱਖ ਸਕਦੇ, ਪਰਾਂ ਹੋ ਜਾ। ਤੇ ਇਸ ਤਰ੍ਹਾਂ ਹੀ ਆਪਾਂ ਬਾਥਰੂਮ ਤੋਂ ਚੈੱਕ ਕਰ ਸਕਦੇ ਹਾਂ ਜੀ। ਜਿਵੇਂ ਆਹ ਬਾਥਰੂਮ ਹੈ ਹਨਾ, ਇਸ ਤਰ੍ਹਾਂ ਤੁਸੀਂ ਪਰਾਂ ਹਟੋ, ਪਰਾਂ ਹਟ, ਪਰਾਂ ਹਟ। ਸਰ੍ਹੋਂ ਦਾ ਤੇਲ ਲੈ ਲਿਓ ਇਸ ਤਰ੍ਹਾਂ। ਤੇ ਇਹ ਆ ਬਾਥਰੂਮ ਖੜਾ ਨਾ, ਪਹਿਲਾਂ ਤੂੰ ਪੀ ਲੈ, ਮੈਂ ਬਾਅਦ ਚ ਚੈੱਕ ਕਰ ਲੂੰ। ਇਸ ਤਰ੍ਹਾਂ ਤੁਸੀਂ ਤੌਕੇ ਪਾਉਣੇ ਆ ਜੀ ਉੱਪਰ ਇਹਦੇ। ਚੈੱਕ ਕਰਨ ਦੇਣਾ ਕਿ ਨਹੀਂ ਕਰਨ ਦੇਣਾ ਮੈਨੂੰ? ਪਰਾਂ ਹਟ। ਦੇਖੋ ਜੀ, ਪਰਾਂ ਹੋ ਜਾ। ਤੁਹਾਨੂੰ ਦਿਸਦੀਆਂ ਹੋਣਗੀਆਂ ਬੂੰਦਾਂ ਜੀ। ਜੇ ਆਹ ਬੂੰਦਾਂ ਇਸ ਤਰ੍ਹਾਂ ਹੀ ਰੁਕ ਜਾਣ ਉੱਪਰ ਤਾਂ ਝੋਟੀ ਜਾਂ ਮੱਝ ਤੁਹਾਡੀ ਸਵਾਲ ਹੁੰਦੀ ਹੈ ਜਾਂ ਸੂਣ ਵਾਲੀ ਹੁੰਦੀ ਹੈ। ਜੇ ਆਹ ਬੂੰਦਾਂ ਨਾ ਰੁਕਣ ਉੱਪਰ, ਫਿਰ ਜਾਣੀ ਕਿ ਫੈਲ ਜੇ ਬਾਥਰੂਮ, ਫਿਰ ਤੁਹਾਡੀ ਝੋਟੀ ਨਹੀਂ ਸੂਣ ਵਾਲੀ ਗੀ। ਇਹ ਬੂੰਦਾਂ ਦਾ ਹੋਣਾ ਉੱਪਰ ਬਹੁਤ ਜ਼ਰੂਰੀ। ਇਹ ਨਹੀਂ ਮੈਨੂੰ ਕੁਛ ਕਰਨ ਦਿੰਦੀਆਂ, ਸਾਰੀ ਦਿਹਾੜੀ ਖਾਣ ਹੀ ਭਾਲਦੀਆਂ ਰਹਿੰਦੀਆਂ।
ਲੈ ਚੱਟ ਲਓ ਹੁਣ ਜਿਹੜਾ ਕੁਛ ਚੱਟਣਾ ਇੱਥੇ। ਇੱਧਰ ਸੀਗਾ ਜੀ, ਇੱਧਰ ਇਹ ਝੋਟੀ ਦਾ ਆਪਾਂ ਚੈੱਕ ਕਰਿਆ, ਇਹ ਆਏਂ ਆ ਗਿਆ ਨਾਲੀ ਦੇ ਵਿੱਚ। ਇਹਦੀਆਂ ਬੂੰਦਾਂ ਹਜੇ ਵੀ ਖੜੀਆਂ ਜੀ, ਉਹਦਾ ਆਪਾਂ ਨੂੰ ਥੋੜ੍ਹਾ ਜਿਹਾ ਸ਼ੱਕ ਹੈ। ਇਹਦੀਆਂ ਬੂੰਦਾਂ ਆਹ ਵਾਲੀਆਂ ਖੜੀਆਂ ਜੀ, ਹਜੇ ਤੁਹਾਨੂੰ ਦਿਸਦੀਆਂ ਹੋਣਗੀਆਂ। ਇਸ ਤਰ੍ਹਾਂ ਦੀਆਂ ਬੂੰਦਾਂ ਆਈ ਭਾਵੇਂ ਬਾਥਰੂਮ ਪਸ਼ੂ ਨੇ ਉਦੋਂ ਹੀ ਤਾਜ਼ਾ ਕੀਤਾ, ਜਿਵੇਂ ਕਿ ਗਰਮ ਬਾਥਰੂਮ ਹੁੰਦਾ ਵੀ ਆ, ਗਰਮ 'ਚ ਹਰ ਇੱਕ ਚੀਜ਼ ਪਿਘਲ ਜਾਂਦੀ ਆ, ਪਰ ਨਹੀਂ ਜੀ, ਜੇ ਝੋਟੀ ਤੁਹਾਡੀ ਜਾਂ ਮੱਝ ਸੂਣ ਵਾਲੀ ਹੈ ਤਾਂ ਇਹ ਬੂੰਦਾਂ ਨਹੀਂ। ਇਹਦੀ ਹੁਣ ਆਪਾਂ ਨੂੰ ਪੱਕਾ ਯਕੀਨ ਆ, ਜਿਹੜੀ ਉਹ ਪਰਾਂ ਝੋਟੀ ਖੜ੍ਹੀ ਆ ਉਹਦਾ ਵੀ ਆਪਾਂ ਨੂੰ ਪਰਾ ਪੱਕਾ ਯਕੀਨ ਹੈ, ਪਰ ਇਹਦੀਆਂ ਬੂੰਦਾਂ ਥੋੜ੍ਹੀਆਂ ਜਿਹੀਆਂ ਇਸ ਝੋਟੀ ਦੀਆਂ ਜਿਹੜੀ ਉਹ ਖੜ੍ਹੀ ਹੈ ਫੈਲ ਗਈਆਂ, ਪਤਾ ਨਹੀਂ ਕਿਉਂ। ਆਵੇ ਹੁਣ ਇਹਨਾਂ ਨੇ ਮੁਖੜਾ ਪਾਸੇ ਕੀਤਾ ਹੈ ਤਾਂ ਬਣੀਆਂ ਤਾਂ ਹੈਗੀਆਂ ਜੀ। ਆਵੇ ਥੋੜ੍ਹੇ ਜ਼ਿਆਦਾ ਖਣੀ ਤਾਂ ਜ਼ਿਆਦਾ ਬਾਥਰੂਮ ਗਰਮ ਸੀ ਤਾਂ ਫੈਲ ਗਈਆਂ ਇਸ ਤਰ੍ਹਾਂ। ਅਤੇ ਇਹਦਾ ਇਹਦੀਆਂ ਵੀ ਉੱਥੇ ਹੀ ਬੂੰਦਾਂ ਖੜ੍ਹ ਗਈਆਂ ਸੀ ਉਵੇਂ ਜਿਵੇਂ ਆਪਾਂ ਪਾਈਆਂ। ਆਵੇ ਬਾਥਰੂਮ ਕਰਿਆ ਸੀਗਾ। ਪਰ ਝੋਟੀ ਤਾਂ ਇਹ ਸਵਾਦ ਲੱਗਦੀ ਆ ਜੀ ਵੇਖਣ ਨੂੰ ਤਾਂ, ਕਿਉਂਕਿ ਅੱਗੇ ਨਹੀਂ ਇਹਨੇ ਦੁੱਧ ਵਗੈਰਾ ਲਾਇਆ ਸੀ, ਹੁਣ ਇਹਦਾ ਲਾਹੀ ਆਉਂਦੀ ਹੈ। ਇਹ ਸਿਹਤ ਦੀ ਵੀ ਪਿੰਡੇ ਦੀ ਵੀ ਭਾਰੀ ਹੋਈ। ਇਸ ਤਰ੍ਹਾਂ ਤੁਸੀਂ ਪਸ਼ੂ ਚੈੱਕ ਕਰ ਲੈਂਦੇ ਕਰ ਸਕਦੇ ਆ ਘਰੇ ਜੀ। ਦੇਖੋ ਜੀ, ਹੱਥ ਚੱਟਣ ਤੱਕ ਮੇਰੇ ਜਾਂਦੀਆਂ ਇਹਨਾਂ ਨੂੰ, ਐਂ ਪਤਾ ਨਹੀਂ ਹੱਥਾਂ 'ਚ ਵੀ ਸਾਡੇ ਵਾਸਤੇ ਕੀ ਲਈ ਫਿਰਦੀ ਆ ਇਹ। ਇੰਨਾ ਮੋਹ ਪਿਆਰ ਹੈ ਇਹਨਾਂ ਦਾ ਮੇਰੇ ਨਾਲ ਅਤੇ ਮੇਰਾ ਵੀ ਇਹਨਾਂ ਬਿਨਾਂ ਜੀਅ ਬਿਲਕੁਲ ਨਹੀਂ ਲੱਗਦਾ। ਆ ਦੇਖੋ, ਇਹ ਸਿਰ ਕੱਢਦੀ ਛੇਤੀ, ਪਹਿਲਾਂ ਮੇਰਾ ਸਿਰ ਖੁਰਕਦੇ। ਚਲੋ ਜੀ, ਧਾਰਾਂ ਦਾ ਟਾਈਮ ਹੈ ਅਤੇ ਆਪਾਂ ਇਹ 'ਚ ਵੀ ਵੰਡ ਪਾ ਕੇ ਉੱਤੇ ਹਰਾ ਪਾਤਾ ਵੀ ਇਹਨੂੰ ਦਿਸੇ ਨਾ, ਨਹੀਂ ਬਾਹਲੇ ਗੇੜੇ ਲਊਗੀ। ਅਤੇ ਉੱਧਰ ਉਹ ਰੱਖਤਾ ਦਾਣਾ, ਆਪਾਂ ਪਾ ਕੇ ਧਾਰਾਂ ਕੱਢ ਲਈਏ ਜੀ। ਅਤੇ ਵੀਡੀਓ ਮੈਨੂੰ ਵੀ ਇਸ ਤਰ੍ਹਾਂ ਬਣਾਉਣੀ ਔਖੀ ਲੱਗਦੀ, ਜੇ ਕੋਈ ਹੋਰ ਬਣਾਵੇ ਤਾਂ ਮੈਨੂੰ ਸੌਖਾ। ਸਟੈਂਡ ਇੱਕ ਥਾਂ ਪਿਆ ਰਹਿੰਦਾ, ਫਿਰ ਆਵਾਜ਼ ਨਹੀਂ ਆਉਂਦੀ ਜੀ। ਠੀਕ ਹੈ ਜੀ, ਅਤੇ ਹੁਣ ਆਪਾਂ ਕੱਢ ਲਈਏ ਧਾਰਾਂ। ਅਤੇ ਆਹ ਝੋਟੀ ਜੀ ਆਪਣੀ ਸੁੱਖ ਨਾਲ ਵਧੀਆ ਹੀ ਆ ਦੁੱਧ। ਇਹਨੂੰ ਵਿਚਾਰੀ ਨੂੰ ਬੁਖਾਰ ਹੋ ਗਿਆ ਸੀ, ਤਿੰਨ ਦਿਨ ਬੁਖਾਰ ਨਹੀਂ ਲੱਥਾ। ਹਰ ਵੀਡੀਓ 'ਚ ਮੈਂ ਤੁਹਾਨੂੰ ਦੱਸਦੀ ਹੁੰਦੀ ਆ। ਅਤੇ ਇਹ ਤਾਂ ਆਪਾਂ ਬਣਾਈ ਨਹੀਂ। ਆਹ ਮੱਝ ਆਪਣੀ ਸੂਣ ਵਾਲੀ ਆ, ਇਹਨੂੰ ਸੱਤਵਾਂ ਮਹੀਨਾ ਲੱਗ ਗਿਆ ਜੀ, ਇਹਦੀ ਖੁਰਾਕ ਸਟਾਰਟ ਹੈ। ਆਹ ਵੀ ਸੂਣ ਵਾਲੀ ਆ। ਇੱਕ ਹੀ ਆਹ ਬਸ ਆਪਾਂ ਇਹ ਤਾਂ ਨਹੀਂ ਬਣਾਈ ਸੀ ਕਿਉਂਕਿ ਜੀ ਇਹ ਆਪਦੇ ਆਪ ਬਣੀ ਨਹੀਂ, ਦੂਜੀਆਂ ਆਪਦੇ ਆਪ ਬਣ ਗਈਆਂ ਸੀ, ਇਹ ਆਪਦੇ ਆਪ ਨਹੀਂ ਬਣੀ ਅਤੇ ਆਪਾਂ ਬਣਾਈ ਨਹੀਂ। ਦੁੱਧ ਕਾਫੀ ਸੀ ਇਹਦੇ ਥੱਲੇ, ਸਾਢੇ ਚਾਰ ਪੰਜ ਕਿਲੋ ਡੰਗ ਦਾ ਦੁੱਧ ਸੀਗਾ ਜੀ। ਸੱਤ ਅੱਠ ਮਹੀਨੇ ਸੂਈ ਨੂੰ ਹੋ ਗਿਆ। ਫਿਰ ਅਸੀਂ ਸੋਚਿਆ ਜ਼ਰੂਰ ਸੂਏ ਪਵਾਉਣੇ ਹੈ ਨਾ, ਦੁੱਧ ਵਧੀਆ ਦੇਈ ਜਾਂਦੀ ਸੱਜਰਾਂ ਜਿੰਨਾ। ਆਮ ਪਸ਼ੂ ਥੱਲੇ ਚਾਰ ਪੰਜ ਕਿਲੋ ਦੁੱਧ ਹੁੰਦਾ। ਅਤੇ ਹੁਣ ਤਾਂ ਸੁੱਖ ਨਾਲ ਇਹ ਧਾਰ ਵੀ ਇਹਦੀ ਬਹੁਤ ਸੋਹਣੀ, ਗਾਈਆਂ ਵਰਗੀ, ਬੜਾ ਮਜ਼ਾ ਆਉਂਦਾ ਚੋਣ ਦਾ। ਉਹ ਵੀ ਸੀਲ ਹੈ ਜੀ, ਜਿਵੇਂ ਮਰਜ਼ੀ ਹੱਥ ਲਾਈ ਜਾਵਾਂ, ਨਹੀਂ ਪਸ਼ੂ ਐਂ ਹੱਥ ਨਹੀਂ ਲਾਉਣ ਦਿੰਦਾ। ਪਸ਼ੂ ਸਾਰੇ ਹੀ ਵਧੀਆ ਵਾ। ਅਤੇ ਇਸ ਤਰ੍ਹਾਂ ਤੁਸੀਂ ਜੀ ਚੈੱਕ ਕਰ ਸਕਦੇ ਆ, ਜਿਵੇਂ ਸ਼ੱਕ ਹੁੰਦਾ ਪਤਾ ਨਹੀਂ ਇਹ ਡੋਕੇ ਜਿਹੇ ਕਿਉਂ ਪਾਈ ਰੱਖਦੀਆਂ ਵਾ। ਆਹ ਵੀ ਮੱਝ ਦਾ ਡੋਕਾ ਪਾਇਆ ਵਾ, ਵੇਖੋ ਜੀ, ਇਹਦੇ ਥਣ ਹੀ ਖਰਾਬ ਹੋ ਜਾਂਦੇ ਵਿਚਾਰੀ ਦੇ। ਜਿਵੇਂ ਮਰਜ਼ੀ ਮੈਂ ਫੜ ਕੇ ਬਿਨਾਂ ਦਾਣਾ ਪਾਇਆ ਇਹਨਾਂ ਨੂੰ ਛੇੜੀ ਜਾਵਾਂ, ਥਣਾਂ ਨੂੰ ਹੱਥ ਲਾਈ ਜਾਵਾਂ, ਕੁਛ ਨਹੀਂ ਕਹਿੰਦੀਆਂ ਜੀ। ਇਹ ਮੋਹ ਪਿਆਰ ਦੀ ਗੱਲ ਹੁੰਦੀ ਆ, ਬੁੱਕਲ 'ਚ ਲੈ ਲੈ ਬਹਿੰਦੀ ਇਹਨਾਂ ਨੂੰ ਮੈਂ। ਠੀਕ ਆ ਜੀ, ਵੇਖੋ ਹੁਣ ਸਗਾਂ ਦੀ ਹੋਰ ਚੌੜੀ ਹੋ ਖੜਦੀ ਆ ਵੀ ਮੇਰੇ ਥਣਾਂ ਨੂੰ ਹੱਥ ਲਾਉਂਦੀ ਆ। ਲਓ ਜੀ, ਇਹ ਹੀ ਹੁੰਦਾ ਸੀਲ ਪਸ਼ੂ ਨਾ ਵੀ ਹੋਵੇ ਤਾਂ ਮੈਂ ਬਣਾ ਲੈਣੀ ਹੁੰਦੀ ਆ, ਸਿਖਾ ਦਿੰਦੀ ਹੁੰਦੀ ਪਸ਼ੂ ਨੂੰ ਵੀ ਇਸ ਤਰ੍ਹਾਂ ਰਹੀਦਾ। ਪਹਿਲਾਂ ਇਸ ਮੱਝ ਨੂੰ ਨਹੀਂ ਪਤਾ ਸੀਗਾ ਵੀ ਕੀ ਗੱਲਬਾਤ ਹੁੰਦੀ ਹੈ, ਕੀ ਪਿਆਰ ਹੁੰਦਾ। ਹੁਣ ਇਹ ਮੂਹਰੇ ਹੋ ਹੋ ਖੜਦੀ ਹੈ। ਆਹ ਤਾਂ ਚਲੋ ਜੀ ਘਰ ਦੀਆਂ ਹੀ ਝੋਟੀਆਂ ਹਨਾ, ਇਹ ਤਾਂ ਸਿਖਾਈਆਂ। ਆਹ ਮੱਝ ਵੀ ਆਪਾਂ ਲਈ ਸੀ ਤੇ ਆਹ ਮੱਝ ਵੀ ਲਈ ਸੀ, ਦੂਜੇ ਆਪਣੇ ਘਰ ਦੇ ਹੀ ਆ ਪਸ਼ੂ। ਤੇ ਹਾਂ, ਚਲੋ ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਬਾਥਰੂਮ ਚੈੱਕ ਕਰ ਸਕਦੇ ਆ। ਐਂ ਪੱਕਾ ਥਾਂ ਜੇ ਕੱਚਾ ਥਾਂ ਤਾਂ ਤੁਸੀਂ ਨਿਗਰਾਨੀ ਰੱਖਣੀ ਪਊ ਤੁਹਾਨੂੰ ਜਦੋਂ ਪਸ਼ੂ ਬਾਥਰੂਮ ਕਰੂਗਾ। ਨਹੀਂ, ਤੁਸੀਂ ਇਸ ਤਰ੍ਹਾਂ ਪਸ਼ੂਆਂ ਨੂੰ ਘਰੇ ਚੈੱਕ ਕਰ ਸਕਦੇ ਆ ਵੀ ਪਸ਼ੂ ਪ੍ਰੈਗਨੈਂਟ ਹੈ ਜਾਂ ਨਹੀਂ, ਪਸ਼ੂ ਸੂਣ ਵਾਲਾ ਹੈ ਜਾਂ ਨਹੀਂ, ਭਾਵੇਂ ਗਾਂ ਜਾਂ ਮੱਝ ਆ, ਕਿਸੇ ਤੇ ਵੀ ਤੁਸੀਂ ਇਹ ਤਰੀਕਾ ਅਪਣਾ ਸਕਦੇ ਆ। ਆਹ ਲਓ ਜੀ ਆਪਣਾ ਦਾਣਾ ਇਸ ਤਰ੍ਹਾਂ ਆਪਾਂ ਪਿਆ ਤਾ ਸੀ ਇਹਨਾਂ ਨੂੰ, ਤੇ ਇਹ ਵਾਲਾ ਹੋਰ ਭਿਉਂ ਕੇ ਰੱਖਤਾ ਸੀ, ਇਹਦੇ ਵਿੱਚ ਫੀਡ ਪਾ ਕੇ ਜੀ ਮੈਂ ਉਹ ਪਿਆਉਂਗੀ। ਲਓ ਜੀ, ਜਮਾਂ ਹੀ ਮੋੜ ਕੇ ਭਿੱਜ ਕੇ ਵਧੀਆ ਬਣ ਗਿਆ। ਇਹਦੇ 'ਚ ਫੀਡ ਪਾ ਕੇ ਇਹਨੂੰ ਦਾਣਾ ਧਾਰ ਚੋਣ ਲੱਗੀ ਪਾਉਂਗੀ, ਕਿਉਂਕਿ ਫੀਡ ਤੋਂ ਇਹਨੂੰ ਨਕਸ਼ ਨਾ ਪੈ ਗਈ। ਇਹ ਘੱਟ ਖਾਂਦੀ ਹੈ, ਫਿਰ ਦਾਣੇ 'ਚ ਮਿਕਸ ਖਾ ਲੂਗੀ ਜੀ, ਫੀਡ ਨਾਲ ਹੀ ਦੁੱਧ ਵਧੂਗੀ। ਕਣਕ ਦੇ ਦਾਣੇ ਨਾਲ ਫੈਂਟ ਘੱਟ ਜਾਂਦੀ, ਦੁੱਧ ਜ਼ਰੂਰ ਵੱਧ ਜਾਂਦੇ ਆ। ਠੀਕ ਆ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਤੇ ਮਿਲਦੇ ਆ ਕਿਸੇ ਹੋਰ ਬਲੌਗ ਨਾਲ। ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਹੌਸਲਾ ਮਿਲਦਾ ਜੇ ਤੁਸੀਂ ਵੇਖ ਕੇ ਛੱਡ ਦਿੰਦੇ ਆ ਵੀ ਵਿਊ ਤਾਂ ਹੁੰਦੇ ਆ ਜੀ, ਪਰ ਜੇ ਕਮੈਂਟ ਘੱਟ ਹੁੰਦੇ ਆ ਫਿਰ ਐਂ ਜੇ ਹੁੰਦਾ ਵੀ ਪਤਾ ਨਹੀਂ ਕਿਸੇ ਨੇ ਦੇਖੀ ਆ ਵੀਡੀਓ ਜਾਂ ਬਲੌਗ, ਪਤਾ ਨਹੀਂ ਨਹੀਂ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਜਾਂ ਬਲੌਗ ਕਿਸ ਤਰ੍ਹਾਂ ਦਾ ਲੱਗਦਾ। Thank you ਜੀ ਸਾਰਿਆਂ ਦਾ, ਧੰਨਵਾਦ ਸਪੋਰਟ ਕਰਨ ਲਈ। ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ।